ਐਸਸੀ ਬੀਸੀ ਇੰਪਲਾਈਜ ਵੈਲਫੇਅਰ ਫੈਡਰੇਸ਼ਨ ਦੀ ਲੁਧਿਆਣਾ ਯੂਨਿਟ ਦੇ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਜਨਤਾ ਨਗਰ ਬਿਜਲੀ ਮੰਡਲ ਵਿਖੇ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਬੂਟਾ ਕੰਡਾਣੀ, ਨਿਰਦੇਸ਼ਕ, ਪ੍ਰਗਤੀ ਕਲਾ ਕੇਂਦਰ ਇਕਾਈ ਸੰਗੋਵਾਲ ਦੇ ਵੱਲੋਂ ਬਾਬਾ ਸਾਹਿਬ ਜੀ ਦੇ ਜੀਵਨ ਤੇ ਸਮਾਜਿਕ ਮੁੱਦਿਆਂ ਤੇ ਆਧਾਰਿਤ ਨਾਟਕ ਤੇ ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਗਈਆਂ। ਇਸ ਵਿੱਚ ਮੁੱਖ ਮਹਿਮਾਨ ਤੌਰ ਤੇ ਸੂਬਾ ਪ੍ਰਧਾਨ ਅਵਤਾਰ ਸਿੰਘ ਕੈਂਥ, ਜਦਕਿ ਵਿਸ਼ੇਸ਼ ਮਹਿਮਾਨ ਤੌਰ ਤੇ ਸੰਤ ਸਤਵਿੰਦਰ ਹੀਰਾ, ਮੁੱਖ ਸੰਚਾਲਕ ਸ਼੍ਰੀ ਖੁਲਾਰਗੜ੍ਹ ਸਾਹਿਬ ਪੁੱਜੇ। ਆਪਣੇ ਸੰਬੋਧਨ ਦੌਰਾਨ ਅਵਤਾਰ ਸਿੰਘ ਕੈਂਥ ਨੇ ਕੋਰੀਓਗ੍ਰਾਫੀ ਭੀਮ ਅਪੇਰਾ ਦੀ ਸ਼ਲਾਘਾ ਕਰਦਿਆਂ ਇਸ ਨੂੰ ਸਮੇਂ ਦੀ ਲੋੜ ਦੱਸਿਆ। ਉਹਨਾਂ ਜਨਤਾ ਨਗਰ ਮੰਡਲ ਦੇ ਗੇਟ ਦੇ ਅੱਗੇ ਅੱਜ ਦੇ ਦਿਨ ਲਹਿਰਾਏ ਨੀਲੇ ਝੰਡੇ ਨੂੰ ਵੀ ਨਵੀਂ ਪਹਿਲ ਆਖਦਿਆਂ ਕਿਹਾ ਕਿ ਸਾਨੂੰ ਹਰ ਦਫ਼ਤਰ ਦੇ ਅੱਗੇ ਸਾਡੇ ਫਖਰ ਦੇ ਪ੍ਰਤੀਕ ਨੀਲੇ ਝੰਡੇ ਲਹਿਰਾਉਣ ਦੀ ਮੁਹਿੰਮ ਨੂੰ ਤੇਜ਼ ਕਰਨਾ ਚਾਹੀਦਾ ਹੈ। ਉਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ ਆਪਣਾ ਮਤਦਾਨ ਬਾਬਾ ਸਾਹਿਬ ਜੀ ਦੀ ਸੋਚ ਨੂੰ ਸਮਰਪਿਤ ਉਮੀਦਵਾਰ ਨੂੰ ਕਰਨ ਦਾ ਸੁਨੇਹਾ ਵੀ ਦਿੱਤਾ। ਪ੍ਰੋਗਰਾਮ ਦੇ ਅਖੀਰ ਵਿੱਚ ਚੰਗੇ ਅੰਕ ਪ੍ਰਾਪਤ ਕਰਨ ਵਾਲੇ ਹੁਸ਼ਿਆਰ ਬੱਚਿਆਂ ਦੇ ਸਮੇਤ ਦਸਵੀਂ ਵਿੱਚੋਂ ਪਚਾਨਵੇਂ ਫੀਸਦੀ ਅੰਕ ਪ੍ਰਾਪਤ ਕਰਕੇ ਆਪਣੇ ਜੱਜ ਬਣਨ ਦੇ ਸੁਪਨੇ ਵੱਲ ਕਦਮ ਵਧਾਉਣ ਵਾਲੀ ਕਿਰਨਦੀਪ ਕੌਰ ਮਹਿਦੂਦਾ ਦਾ ਉਹਨਾਂ ਦੇ ਪਿਤਾ ਗੁਰਪ੍ਰੀਤ ਸਿੰਘ ਮਹਿਦੂਦਾ, ਸਾਬਕਾ ਮੁੱਖ ਸੰਪਾਦਕ Desh Duniya ਅਖਬਾਰ ਅਤੇ ਚੈਨਲ ਦੀ ਹਾਜ਼ਰੀ ਵਿੱਚ ਵਿਸ਼ੇਸ਼ ਸਨਮਾਨ ਕੀਤਾ ਗਿਆ। ਆਏ ਹੋਏ ਮਹਿਮਾਨਾਂ ਅਤੇ ਸਹਿਯੋਗੀਆਂ ਨੂੰ ਵੀ ਸਨਮਾਨ ਚਿੰਨ੍ਹ ਭੇਂਟ ਕੀਤੇ ਗਏ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਨਤਾ ਨਗਰ ਮੰਡਲ ਦੇ ਵਿੱਚ ਐਸਸੀ ਬੀਸੀ ਇੰਪਲਾਈਜ਼ ਵੈਲਫੇਅਰ ਫੈਡਰੇਸ਼ਨ ਜ਼ਿਲ੍ਹਾ ਲੁਧਿਆਣਾ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਆਲਮੋਸਟ ਲੁਧਿਆਣਾ ਜ਼ਿਲ੍ਹੇ ਦੇ ਵੱਖ-ਵੱਖ ਦਫ਼ਤਰਾਂ ਤੋਂ ਕਰਮਚਾਰੀਆਂ ਤੇ ਅਧਿਕਾਰੀਆਂ ਨੇ ਜਿਹੜਾ ਹਿੱਸਾ ਲਿਆ। ਔਰ ਆਪਾਂ ਦੇਖ ਸਕਦੇ ਹਾਂ ਕਿ ਪ੍ਰੋਗਰਾਮ ਜਿਹੜਾ ਹੈਗਾ ਛੇ ਵਜੇ ਤੋਂ ਚੱਲ ਰਿਹਾ ਤੇ ਇਸ ਟਾਈਮ ਤਕਰੀਬਨ ਸਾਢੇ ਦਸ ਹੋਣ ਵਾਲੇ ਨੇ ਔਰ ਕੋਈ ਵੀ ਸੰਗਤ ਜਿਹੜੀ ਆਪਣੇ ਸਥਾਨ ਤੋਂ ਨਹੀਂ ਹਿੱਲੀ, ਕਿਉਂਕਿ ਅੱਜ ਦੀ ਇੱਕ ਖਾਸੀਅਤ ਰਹੀ ਹੈ ਕਿ ਇਹਦੇ ਵਿੱਚ ਬਾਬਾ ਸਾਹਿਬ ਦੀ ਜੀਵਨੀ ਬਾਰੇ ਨਾਟਕੀ ਰੂਪ ਦੇ ਵਿੱਚ ਜਿਹੜਾ ਹੈਗਾ ਦਰਸ਼ਕਾਂ ਨੂੰ ਜਿਹੜਾ ਦੱਸਿਆ ਗਿਆ। ਸੋ ਉਹ ਜਿਹੜੀ ਜਾਗਰਤੀ ਕਲਾ ਮੰਚ ਵੱਲੋਂ ਬਹੁਤ ਹੀ ਵਧੀਆ ਢੰਗ ਨਾਲ ਬਾਬਾ ਸਾਹਿਬ ਦੀ ਜੀਵਨੀ ਬਾਰੇ ਜਿਹੜੀ ਆਪਣੀ ਪੇਸ਼ਕਸ਼ ਦਿੱਤੀ ਗਈ ਹੈ। ਤੇ ਅੱਜ ਜਥੇਬੰਦੀ ਵੱਲੋਂ ਮੰਡਲ ਦਫ਼ਤਰ ਦੇ ਬਾਹਰ ਜਿਹੜਾ ਹੈਗਾ ਅਹ, ਝੰਡਾ ਵੀ ਅਹ, ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕੀਤੀ ਗਈ ਹੈ। ਸੋ ਆਪਾਂ ਅਸੀਂ ਸੂਬਾ ਕਮੇਟੀ ਵੱਲੋਂ ਜਿੱਥੇ ਲੁਧਿਆਣਾ ਜ਼ਿਲ੍ਹੇ ਦੇ ਸਾਰੇ ਕਰਮਚਾਰੀਆਂ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ ਤੇ ਉੱਥੇ ਸਾਰਿਆਂ ਨੂੰ ਬਾਬਾ ਸਾਹਿਬ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਆਪਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਸਮੂਹ ਸਟਾਫ ਜਨਤਾ ਨਗਰ ਮੰਡਲ ਵੱਲੋਂ ਜਿਹੜਾ ਜਨਤਾ ਨਗਰ ਵਿਖੇ ਮਨਾ ਰਹੇ ਹਾਂਗੇ। ਇਹ ਪ੍ਰੋਗਰਾਮ ਦੇ ਵਿੱਚ ਪ੍ਰਗਤੀ ਕਲਾ ਕੇਂਦਰ ਸੰਗੋਵਾਲ ਨੇ ਸ਼ਮੂਲੀਅਤ ਕੀਤੀ, ਜਿਸ ਨੇ ਸਮਾਜ ਨੂੰ ਸੇਧ ਦੇਣ ਲਈ ਆਪਣੀ ਵੱਖ-ਵੱਖ ਕੋਰੀਓਗ੍ਰਾਫੀ ਕੀਤੀ ਤੇ ਵੱਖ-ਵੱਖ ਬੁਲਾਰਿਆਂ ਨੇ ਜਿਹੜਾ ਸਮਾਜ ਨੂੰ ਸੇਧ ਦੇਣ ਦੇ ਜਿਹੜੇ ਆਪਣੇ ਬੋਲਾਂ ਨਾਲ ਸਾਂਝ ਪਾਈ।
ਖਾਣ ਪੀਣ ਦੀ ਭੁੱਖ ਲੱਗੀ।
ਭਾਵ ਕਿ ਜੇਕਰ ਇਸ ਨੂੰ ਅਧਿਆਪਕ ਨਾ ਬਣੋ, ਸੋਚਦੇ ਕਿ ਪੜ੍ਹਦੇ ਦੇ ਕਾਬਿਲ ਹੋ ਚੱਲਦੇ।
ਇੱਥੇ ਸਾਡੇ ਦਰਮਿਆਨ ਜਿਹੜਾ ਇੱਕ ਪ੍ਰਗਤੀ ਕਲਾ ਕੇਂਦਰ ਦੀ ਜਿਹੜੀ ਟੀਮ ਪਹੁੰਚੀ ਆ, ਉਹਦੇ ਨਾਲ ਹੀ ਐਸਸੀ ਬੀਸੀ ਇੰਪਲਾਈਜ਼ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਜੀ ਕੈਂਥ, ਉਹ ਵੀ ਸਾਡੇ ਦਰਮਿਆਨ ਪਹੁੰਚੇ।
ਆਪਾਂ ਮੰਨਦੇ ਵੀ ਜੋ ਵੀ ਲਾ ਲਓ, ਜੇਕਰ ਕੋਈ ਟੀਚਰ ਪੜ੍ਹਾ ਰਿਹਾ ਹੈ, ਬੱਚਾ ਸਕੂਲ ਦੇ ਵਿੱਚੋਂ ਬਾਹਰ ਨਹੀਂ ਜਾਂਦਾ, ਆਪਣੇ ਤੋਂ ਬਾਹਰ ਉਹ ਪ੍ਰੋਫੈਸ਼ਨਲ ਬੈਠਦਾ।
ਬਾਕੀ ਐਸਸੀ ਚੀਫ ਤੇ ਐਕਸੀਅਨ ਅਮਨਦੀਪ ਸਿੰਘ ਜੀ ਤੇ ਐਕਸੀਅਨ ਰਾਜਕੁਮਾਰ ਜੀ, ਸਾਰੇ ਬਹੁਤ ਹੀ ਅਲੱਗ-ਅਲੱਗ ਜਥੇਬੰਦੀਆਂ ਜਿਹੜੇ ਸਾਡੇ ਦਰਮਿਆਨ ਪਹੁੰਚੀਆਂ ਨੇ।
ਇੱਥੇ ਪ੍ਰਬੰਧਕਾਂ ਨੇ ਪ੍ਰੋਗਰਾਮ ਕੀਤਾ ਹੈ ਜਾਂ ਆਪਾਂ ਕਿਸੇ
ਅੱਛਾ, ਕੀ ਖਾਸ ਰਿਹਾ ਜੀ ਅੱਜ ਦਾ ਪ੍ਰੋਗਰਾਮ?
ਹੋਰ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਤੇ ਧਾਰਮਿਕ
ਸੌਰੀ, ਅੱਜ ਦਾ ਪ੍ਰੋਗਰਾਮ ਜਿਹੜਾ ਪ੍ਰਗਤੀ ਕਲਾ ਕੇਂਦਰ ਵੱਲੋਂ ਬਾਬਾ ਸਾਹਿਬ ਦੇ ਜੀਵਨ ਤੇ ਜਿਹੜੀਆਂ ਝਲਕੀਆਂ ਦਿਖਾਈਆਂ ਗਈਆਂ, ਜਿਹੜੀ ਸਮਾਜ ਨੂੰ ਸੇਧ ਦੇਣੀ ਆ ਵੀ ਜਿਹੜਾ ਸਮਾਜ ਆਪਣਾ ਪੜ੍ਹਿਆ ਲਿਖਿਆ ਸਮਾਜ, ਜਿਹਦੇ ਲਈ ਬਾਬਾ ਸਾਹਿਬ ਨੇ ਬਹੁਤ ਕੁਝ ਕੀਤਾ ਹੈ, ਜਿਹੜਾ ਬਾਬਾ ਸਾਹਿਬ ਨੇ ਜਿਹੜਾ ਆਪਣੇ ਲਈ ਸੰਵਿਧਾਨ ਬਣਾਇਆ, ਪੜ੍ਹੋ ਜੁੜੋ ਸੰਘਰਸ਼ ਕਰੋ, ਉੱਨੀ ਸੌ ਬਿਆਲੀ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ।
ਲੀਡਰ ਕਹਿ ਲਓ, ਧਾਰਮਿਕ ਟੀਚਰ ਕਹਿ ਲਓ, ਧਾਰਮਿਕ ਵਿਦਵਾਨ ਕਹਿ ਲਓ, ਉਹ ਕਲਾਸ ਦੇ ਵਿੱਚ ਭਾਵ ਕਿ ਆਪਣਾ ਜਿਹੜਾ ਪ੍ਰਚਾਰ ਹੈ, ਕਰਦਾ ਤੇ ਬੱਚੇ ਬਾਅਦ ਵਿੱਚ ਆਉਂਦੇ ਮਨ ਤੇ ਗੁਰੂ ਦੀ।
ਪਰ ਅਸੀਂ ਪੜ੍ਹ ਲਿਖ ਤਾਂ ਜ਼ਰੂਰ ਗਏ, ਪਰ ਸੂਝਵਾਨ ਤੇ ਤਰਕਵਾਨ ਨਹੀਂ ਬਣ ਸਕੇ।
ਜੇਕਰ ਅਸੀਂ ਆਪਣੇ ਪੰਜਾਬ ਦੇ ਵਿੱਚ ਜਿਹੜਾ ਅਸੀਂ ਸਭ ਤੋਂ ਵੱਧ ਗੁਰੂ ਨਾਨਕ ਮੰਨਦੇ ਹਾਂ, ਅਸੀਂ ਉਸ ਨੂੰ ਲੈ ਕੇ ਆਉਂਦੇ ਅਸੀਂ ਆਖਦੇ ਹਾਂ ਕਿ ਗੁਰੂਆਂ ਦਾ ਚੱਲਦਾ ਗੁਰੂ, ਲੇਕਿਨ ਹਾਲਤ ਕੀ ਹੈ?
ਜਿਹੜੇ ਬਾਬਾ ਸਾਹਿਬ ਦੇ ਬੋਲਾਂ ਨੂੰ ਉਹ ਜਿਹੜਾ ਅਸੀਂ ਪੂਰਾ ਨਹੀਂ ਕਰ ਸਕੇ, ਕਿਉਂਕਿ ਉਦੋਂ ਬਾਬਾ ਸਾਹਿਬ ਅੱਗੇ ਇਕੱਲੇ ਜਿਹੜੇ ਆਪਣੇ ਦਮ ਤੇ ਬਹੁਤ ਕੁਝ ਕੀਤਾ ਸੀ ਸਾਡੇ ਲਈ। ਹੁਣ ਅਸੀਂ ਲੱਖਾਂ ਕਰੋੜਾਂ ਲੋਕ ਹਾਂ, ਪਰ ਜਿਹੜਾ ਬਾਬਾ ਸਾਹਿਬ ਦਾ ਸੁਪਨਾ ਉਹ ਹਜੇ ਤੱਕ ਸਾਕਾਰ ਨਹੀਂ ਕਰ ਸਕੇ।
ਸਾਰੇ ਪਤਾ ਲੱਗਿਆ ਭਾਈ ਕਿ ਆਪਾਂ ਸੁਖਮਨੀ ਸਾਹਿਬ ਹੋਣਾ ਹੈ, ਜਾਂ ਧਾਰਮਿਕ ਕਲਾਸ ਹੋਣਾ ਹੈ, ਅਖੰਡ ਪਾਠ ਹੋਣਾ ਹੈ, ਪਰ ਇਹ ਦੇ ਵਿੱਚ ਅਕਸਰ ਬੜੀ ਬੜੀ ਬਾਹਰ ਸਾਡਾ ਜੋ ਮੇਨ
ਅਸੀਂ ਆਸ ਕਰਦੇ ਹਾਂ ਵੀ ਇਦਾਂ ਦੇ ਪ੍ਰੋਗਰਾਮ ਹਰ ਜਗ੍ਹਾ ਹਰ ਦਫ਼ਤਰ ਮੰਡਲ ਦੇ ਵਿੱਚ ਹੋਣ, ਤਾਂ ਜੋ ਅਸੀਂ ਆਪਣੇ ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸਾਕਾਰ ਕਰ ਸਕੀਏ। ਅੱਜ ਅਸੀਂ ਇੱਕ ਨਵੀਂ ਸ਼ੁਰੂਆਤ ਕੀਤੀ ਹੈਗੀ, ਕਿਉਂਕਿ ਇੱਕ ਮਈ ਮਜ਼ਦੂਰ ਡੇ ਤੇ ਹਰ ਇੱਕ ਯੂਨੀਅਨ, ਹਰ ਇੱਕ ਫੈਡਰੇਸ਼ਨ ਨੇ ਜਿਹੜਾ ਆਪਣਾ ਝੰਡਾ ਲਹਿਰਾਉਂਦੀ ਆ।
ਭਾਵ ਭਾਵ ਕਿ ਇੱਥੇ ਦੇ ਰਸਤੇ ਵਿੱਚ ਲੋੜ ਹੈ, ਉਹਨਾਂ ਲਾਜ਼ਮੀ ਹੈ ਕਿ ਅਸੀਂ ਉਸ ਨੂੰ ਫੋਲੋ ਕਰੀਏ।
ਅੱਜ ਅਸੀਂ ਜਿਹੜੀ ਨਵੀਂ ਸ਼ੁਰੂਆਤ ਕੀਤੀ ਹੈਗੀ, ਜਿਹੜਾ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਝੰਡਾ ਸੀ, ਜਨਤਾ ਨਗਰ ਮੰਡਲ ਵਿਖੇ ਐਸਸੀ ਬੀਸੀ ਇੰਪਲਾਈਜ਼ ਫੈਡਰੇਸ਼ਨ ਵੱਲੋਂ ਜਿਹੜਾ ਝੰਡਾ ਲਹਿਰਾਇਆ ਗਿਆ।
ਅਸੀਂ ਤਾਂ ਇੱਥੇ ਸਮਝਦੇ ਹਾਂ ਬਾਬਾ ਜੀ ਗੁਰੂ ਜਿਹੜੇ ਆਪਣੇ ਗੁਰੂਆਂ ਨੂੰ ਬੈਠਾਂਗੇ
ਇੰਪਲਾਈਜ਼ ਯੂਨੀਅਨ ਵੱਲੋਂ ਜਿਹੜੀ ਪਹਿਲ ਕੀਤੀ ਹੈਗੀ, ਪੂਰੇ ਜਿਹੜੇ ਦਫ਼ਤਰਾਂ ਦੇ ਵਿੱਚ, ਪੂਰੇ ਜਿਹੜੇ ਮੰਡਲਾਂ ਦੇ ਵਿੱਚ ਇਹ ਲਹਿਰਾਇਆ ਜਾਊਗਾ।
ਜਿੱਤੇ ਹੋਏ
ਅੱਜ ਅਸੀਂ ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚ ਪ੍ਰੋਗਰਾਮ ਤੇ ਪਹੁੰਚੇ ਹਾਂ। ਜੋ ਜੈ ਭੀਮ ਜੈ ਭਾਰਤ, ਤੁਹਾਡੇ ਚੈਨਲ ਦਾ ਬਹੁਤ ਮੈਂ ਸਵਾਗਤ ਕਰਦਾ ਵਾਂ। ਥੋੜ੍ਹਾ ਬਾਅਦ ਵਿੱਚ ਕਹਿ ਰਿਹਾ ਵਾਂ, ਇਸ ਕਰਕੇ ਮਾਫੀ ਮੰਗਦਾ ਵਾਂ।
ਜੀ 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 ਅੱਛਾ, ਬਾਬਾ ਸਾਹਿਬ ਦੇ ਜਨਮ ਦਿਨ ਬਾਰੇ ਕੀ ਕਹਿਣਾ ਚਾਹੁੰਦੇ ਤੇ ਕੀ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਬਾਬਾ ਸਿੰਘ ਜੀ ਦੇ ਜਨਮ ਦਿਨ ਦੀਆਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ। ਜੋ ਬਾਬਾ ਬਾਬਾ ਸਾਹਿਬ ਜੀ ਦੀਆਂ ਕੁਰਬਾਨੀਆਂ ਵਾ, ਉਹ ਤਾਂ ਰਹਿੰਦੀ ਦੁਨੀਆ ਤੱਕ ਚੱਲਣਗੀਆਂ।
ਜੀ ਜੀ ਲੋਕਾਂ ਨੂੰ ਕੀ ਅਪੀਲ ਆ?
ਲੋਕਾਂ ਨੂੰ ਇਹ ਅਪੀਲ ਆ ਵੀ ਆਉਣ ਵਾਲਾ ਟਾਈਮ ਹਾਥੀ ਦਾ ਵਾ, ਹਾਥੀ ਦੇ ਬਟਨ ਦਬਾ ਕੇ ਕਾਮਯਾਬ ਕਰੋ।
ਜੀ ਜੀ ਓਕੇ।